ਇਸ ਅਮ੍ਰਿਤ ਕੁੰਡ ਦੇ ਵਿੱਚੋਂ ਪਾਣੀ ਪੀਣ ਦੇ ਨਾਲ ਪੁਰਾਣੀ ਤੋਂ ਪੁਰਾਣੀ ਅਤੇ ਵੱਡੀ ਤੋਂ ਵੱਡੀ ਬਿਮਾਰੀ ਠੀਕ ਹੋ ਜਾਂਦੀ ਹੈ। ਕਹਿੰਦੇ ਨੇ ਕਿ ਪਾਣੀ ਪੀਣ ਦੇ ਨਾਲ ਗੂੰਗਿਆਂ ਨੂੰ ਵੀ ਜ਼ਬਾਨ ਮਿਲ ਜਾਂਦੀ ਹੈ ਅਤੇ ਤੋਤਲੇ ਵੀ ਠੀਕ ਹੋ ਜਾਂਦੇ ਨੇ। ਦੋਸਤੋ, ਜਦੋਂ ਅਗਲਾ ਠੀਕ ਹੋ ਜਾਂਦਾ ਤਾਂ ਇੱਥੇ ਤੋਤੇ ਚੜਾ ਕੇ ਜਾਂਦੇ ਨੇ। ਕੁਆਂਟਲਾਂ ਦੇ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ ਕਿ ਤੋਤੇ ਚੜੇ ਹੋਏ ਨੇ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਮਾਨਸਾ ਦੇ ਵਿੱਚ ਭਾਈ ਗੁਰਦਾਸ ਜੀ ਦੇ ਡੇਰੇ ਦੇ ਉੱਤੇ, ਤੇ ਇਹ ਡੇਰਾ ਜਿਹੜਾ ਮੈਂ ਤੁਹਾਨੂੰ ਦੱਸ ਦਿੰਦਾ ਪਹਿਲਾਂ ਤੋਂ ਹੀ, ਇਹ ਡੇਰਾ ਅ, ਜਦੋਂ ਆਪਾਂ ਤਿੰਨ ਕੋਨੀ ਮਾਨਸਾ ਦੇ ਵਿੱਚ, ਪੰਜਾਬ ਦੇ ਵਿੱਚ ਮਾਨਸਾ ਤੋਂ ਤਿੰਨ ਕੋਨੀ, ਸਿੱਧੂ ਮੂਸੇਵਾਲਾ ਮਾਨਸਾ, ਉਥੋਂ ਤਿੰਨ ਕੋਨੀ ਤੋਂ ਜਦੋਂ ਅਸੀਂ ਅ, ਜਿਹੜਾ ਮੇਨ ਰੋਡ ਹੈ ਜੋ ਸਰਸੇ ਵੱਲ ਨੂੰ ਜਾ ਰਿਹਾ, ਉੱਥੇ ਪੁਲ ਬਣਿਆ ਹੋਇਆ ਹੈ। ਜਦੋਂ ਪੁਲ ਆਪਾਂ ਸਰਸੇ ਵੱਲ ਨੂੰ ਉਤਰ ਕੇ ਪੁਲ ਦੇ ਥੱਲੇ ਹੀ ਰਸਤਾ ਜਾਂਦਾ ਹੈ, ਭਾਈ ਗੁਰਦਾਸ ਜੀ ਦਾ ਡੇਰਾ ਹੈ। ਕਿਸੇ ਨੂੰ ਵੀ ਪੁੱਛੋਗੇ ਹਰੇਕ ਤੁਹਾਨੂੰ ਦੱਸ ਦੂਗਾ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕੁਆਂਟਲਾਂ ਦੇ ਹਿਸਾਬ ਨਾਲ ਜਿਹੜੇ ਤੋਤੇ ਚੜੇ ਹੋਏ ਨੇ। ਲੋਕਾਂ ਦੀਆਂ ਵੱਡੀਆਂ ਵੱਡੀਆਂ ਸੁੱਖਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ, ਲੋਕਾਂ ਦੇ ਵੱਡੇ ਵੱਡੇ ਕੰਮ ਹੈ ਜਿਹੜੇ ਇੱਥੇ ਅੜੇ ਹੋਏ ਠੀਕ ਹੋ ਜਾਂਦੇ ਨੇ, ਅੜੇ ਹੋਏ ਕੰਮ ਨਿਕਲ ਜਾਂਦੇ ਨੇ। ਤੇ ਇੱਥੇ ਲੋਕ ਆਪਣੀ ਸ਼ਰਧਾ ਦੇ ਅਨੁਸਾਰ ਜਾਨਵਰ ਚੜਾ ਕੇ ਜਾਂਦੇ ਨੇ, ਤੋਤੇ ਚੜਾ ਕੇ ਜਾਂਦੇ ਨੇ, ਹੋਰ ਵੀ ਬਹੁਤ ਸਾਰਾ ਜਿਹੜਾ ਸੁੱਖਾਂ ਇੱਥੇ ਪੂਰੀਆਂ ਹੁੰਦੀਆਂ ਨੇ। ਦੋਸਤੋ, ਕਹਿੰਦੇ ਅਗਰ ਬੱਚਾ ਚਾਹੇ ਬੋਲਦਾ ਨਾ ਹੋਵੇ, ਬੱਚਾ ਅ, ਚਾਹੇ ਤੋਤਲਾ ਬੋਲਦਾ ਹੋਵੇ, ਗੂੰਗਾ ਹੋਵੇ, ਚਾਹੇ ਜਿੱਦੀ ਵੀ ਪੁਰਾਣੀ ਕੋਈ ਵੀ ਕਿੰਨੀ ਵੀ ਵੱਡੀ ਬਿਮਾਰੀ ਹੋਵੇ, ਇੱਥੇ ਆ ਕੇ ਅਮ੍ਰਿਤ ਕੁੰਡ ਬਣਿਆ ਹੋਇਆ ਹੈ। ਅਮ੍ਰਿਤ ਕੁੰਡ ਦੇ ਵਿੱਚੋਂ ਪਾਣੀ ਪੀਣ ਦੇ ਨਾਲ ਬਿਲਕੁਲ ਜੜ ਤੋਂ ਖਤਮ ਹੋ ਜਾਂਦੀ ਹੈ ਅਤੇ ਬਹੁਤ ਸਾਰੇ ਲੋਕ ਜਿਹੜੇ ਬਿਲਕੁਲ ਠੀਕ ਹੋ ਕੇ ਗਏ ਨੇ, ਉਹਦਾ ਸਬੂਤ ਇਹ ਤੋਤੇ ਨੇ। ਕਿਉਂਕਿ ਦੋਸਤੋ, ਜਦੋਂ ਜਿਹੜਾ ਤੋਤਾ ਇਹ ਜਦੋਂ ਬੰਦਾ ਠੀਕ ਹੋ ਜਾਂਦਾ, ਬੱਚਾ ਠੀਕ ਹੋ ਜਾਂਦਾ, ਉਸ ਤੋਂ ਬਾਅਦ ਹੀ ਤੋਤਾ ਚੜਾਇਆ ਜਾਂਦਾ ਹੈ। ਤਾਂ ਇੱਥੇ ਇਹ ਪਏ ਜਿਹੜੇ ਤੋਤੇ ਇਸ ਗੱਲ ਦਾ ਸਬੂਤ ਨੇ ਕਿ ਕਿੰਨੇ ਲੋਕ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਠੀਕ ਹੁੰਦੇ ਨੇ। ਤੇ ਇੱਥੇ ਬਾਰ ਅਤੇ ਐਤਵਾਰ ਨੂੰ ਹੀ ਲੋਕ ਜ਼ਿਆਦਾ ਆਉਂਦੇ ਨੇ ਅਤੇ ਇੱਥੇ ਕੁੰਡ ਦੇ ਵਿੱਚੋਂ ਪਾਣੀ ਪੀ ਕੇ ਜਾਂਦੇ ਨੇ ਅਤੇ ਬਿਲਕੁਲ ਤੰਦਰੁਸਤ ਹੋ ਜਾਂਦੇ ਨੇ। ਸਾਹਮਣੇ ਜਿਹੜੀ ਅ, ਜਗ੍ਹਾ ਬਣੀ ਹੋਈ ਹੈ, ਇਹ ਹੈ ਜੀ ਬਾ- ਬਾਬਾ ਭਾਈ ਗੁਰਦਾਸ ਜੀ ਦੀ। ਦਰਸ਼ਨ ਕਰਾਉਂਦੇ ਆ ਤੁਹਾਨੂੰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਤੁਹਾਡੀਆਂ ਮਨੋਕਾਮਨਾਵਾਂ ਨੇ ਉਹ ਵੀਡੀਓ ਨੂੰ ਸ਼ੇਅਰ ਕਰਕੇ ਇੱਛਾ ਵਿਅਕਤ ਕਰਨ ਦੇ ਨਾਲ ਹੀ ਠੀਕ ਹੋ ਜਾਂਦੀਆਂ ਨੇ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸੁੱਖ ਸੁੱਖ ਲਓ, ਤੁਹਾਡੀ ਸੁੱਖ ਬਿਲਕੁਲ ਪੂਰੀ ਹੋਏਗੀ। ਜੈ ਬਾਬਾ ਭਾਈ ਗੁਰਦਾਸ ਜੀ। ਉਦਾਸੀਨ ਅ, ਜਿਹੜੀ ਅ, ਅ, ਉਦਾਸੀਨ ਡੇਰਾ ਜੀ ਇਹ, ਤੇ ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰੋ ਤੇ ਆਓ ਆਪਾਂ ਗੱਲਬਾਤ ਵੀ ਤੁਹਾਡੀ ਕਰਵਾਵਾਂਗੇ। ਇੱਥੇ ਆਏ ਹੋਏ ਨੇ ਜੋ ਅ, ਮੱਥਾ ਟੇਕਣ ਵਾਸਤੇ ਸੰਗਤ ਆਉਂਦੀ ਹੈ, ਉਹਦੇ ਨਾਲ ਤੁਹਾਡੀ ਗੱਲ ਵੀ ਕਰਵਾਵਾਂਗੇ। ਪਹਿਲਾਂ ਦਰਸ਼ਨ ਕਰਾ ਦਿਓ ਤੁਹਾਨੂੰ। ਬਹੁਤ ਪੁਰਾਤਨ ਜਿਹੜਾ ਡੇਰਾ ਬਣਿਆ ਹੋਇਆ, ਬਹੁਤ ਮਾਨਤਾ ਇਸ ਡੇਰੇ ਦੀ, ਬਹੁਤ ਹੀ ਪਵਿੱਤਰ ਸਥਾਨ ਮੰਨਿਆ ਜਾਂਦਾ ਇਹ। ਮਾਨਸਾ ਦੇ ਵਿੱਚ ਇਹ ਸਥਾਨ ਪੈਂਦਾ ਹੈ ਜੀ। ਦੇਖ ਸਕਦੇ ਹੋ ਤੁਸੀਂ, ਇਸ ਗੱਲ ਦਾ ਗਵਾਹ ਇਹ ਤੋਤੇ ਨੇ ਕਿ ਕਿੰਨੇ ਲੋਕ ਇੱਥੋਂ ਠੀਕ ਹੋ ਹੋ ਕੇ ਜਾਂਦੇ ਨੇ। ਸੰਗਤ ਦੂਰੋਂ ਦੂਰੋਂ ਆਉਂਦੀ ਹੈ। ਅੱਜ ਐਤਵਾਰ ਨਹੀਂ ਹੈਗਾ, ਨਹੀਂ ਤਾਂ ਐਤਵਾਰ ਨੂੰ ਬਹੁਤ ਜ਼ਿਆਦਾ ਭੀੜ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਆਏ ਸੀ?
ਮਾਨਸਾ ਤੋਂ ਜੀ।
ਮਾਨਸਾ ਤੋਂ। ਅੱਛਾ, ਕੀ ਗੱਲਬਾਤ ਹੈ ਜੀ? ਜਿਵੇਂ ਕੁੰਡ ਬਣਿਆ ਹੋਇਆ ਜੀ, ਤੋਤੇ ਚੜੇ ਹੋਏ ਨੇ।
ਇਹ ਕੁੰਡ ਬਾਰੇ ਤਾਂ ਬਹੁਤ ਇਹਦੀ ਮਹਾਨਤਾ ਹੈਗੀ।
ਹਾਂਜੀ ਹਾਂਜੀ, ਉਹ ਥੋੜਾ ਦੱਸੋ।
ਹਾਂ, ਬੱਚਾ ਬੋਲਣ ਲੱਗ ਜਾਂਦਾ ਹੈ।
ਅੱਛਾ, ਕੁੰਡ ਚੋਂ ਪਾਣੀ ਪੀਣਾ ਪੈਂਦਾ ਜੀ?
ਹਾਂਜੀ ਹਾਂਜੀ।
ਅੱਛਾ, ਤੇ ਇਹ ਤੋਤੇ?
ਤੋਤੇ ਬਸ ਜਦੋਂ ਬੱਚਾ ਬੋਲਣ ਲੱਗ ਜਾਂਦਾ, ਉਦੋਂ ਬਾਅਦ ਵੀ ਤੋਤੇ ਚੜਾ ਕੇ ਜਾਂਦੇ ਆ।
ਚੜਾ ਕੇ ਜਾਂਦੇ ਨੇ।
ਹਾਂ,
ਅੱਛਾ, ਕੁੰਡ ਚੋਂ ਪਾਣੀ ਕਿਹੜੇ ਦਿਨ ਪੀਣਾ ਹੁੰਦਾ?
ਸ਼ਨੀਵਾਰ ਤੇ ਐਤਵਾਰ।
ਸ਼ਨੀਵਾਰ ਤੇ ਐਤਵਾਰ ਨੂੰ ਆਉਣਾ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਤੋਤਾ ਤੋਤਾ ਬਾਅਦ ਚੋਂ ਚੜਾਉਣਾ ਜਾਂ ਪਹਿਲਾਂ ਚੜਾਉਣਾ?
ਬਾਅਦ ਚ ਚੜਾ ਕੇ ਜਾਂਦੇ ਜੀ,
ਜਦੋਂ ਬੋਲਣ ਲੱਗ ਜਾਂਦਾ।
ਜਦੋਂ ਬੱਚਾ ਠੀਕ ਹੋ ਜਾਂਦਾ।
ਬੱਚਾ ਬੋਲਣ। ਹਾਂ, ਤੋਤੇ ਵਾਂਗੂ ਬੋਲਣ ਲੱਗ ਜਾਂਦਾ ਬੱਚਾ।
ਅੱਛਾ।
ਅੱਛਾ, ਇਹ ਇੱਕ ਇੰਨੇ ਤੋਤੇ ਚੜ੍ਹਦੇ ਨੇ ਵੀ ਦੇਖੋ ਪੁਰਾਣਾ ਤੋਤਾ ਕੋਈ ਨਹੀਂ, ਮਤਲਬ ਇਹਦਾ ਮਤਲਬ ਵੀ ਚੇਂਜ ਕਰਨੇ ਪੈਂਦੇ ਨੇ ਵੀ ਹਰ ਹਰ ਐਤਵਾਰ ਸ਼ਨੀਵਾਰ ਹੈ ਇੰਨੇ ਚੜ੍ਹਦੇ ਨੇ, ਮਤਲਬ ਤਾਂ ਇਹੀ ਹੈ।
ਹਾਂ, ਹਾਂਜੀ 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 ਹਾਂਜੀ।
ਕਿਉਂਕਿ ਜੇ ਐ ਹੋਵੇ ਵੀ ਫਿਰ ਪੁਰਾਣੇ ਹੋਣ ਤੋਤੇ ਹਨਾ, ਵਿੱਚੋਂ ਪੁਰਾਣਾ ਕੋਈ ਨਹੀਂ, ਸਾਰੇ ਨਵੇਂ ਨੇ।
ਨਹੀਂ ਨਹੀਂ ਨਹੀਂ, ਉਹ
ਕੋਈ ਹੈਗੀ ਆ ਗਿਣਤੀ ਵੀ ਕਿੰਨੇ ਕੁ ਤੋਤੇ ਚੜ ਜਾਂਦੇ ਆ? ਕਦੇ ਗਿਣਤੀ ਤਾਂ ਨਹੀਂ?
ਮੈਨੂੰ ਤਾਂ ਲੱਗਦਾ ਵੀ ਕੁਆਂਟਲਾਂ ਦੇ ਹਿਸਾਬ ਨਾਲ ਹੀ ਉਤਰਦੇ ਹੋਣਗੇ ਹੈਂ।
ਨਹੀਂ, ਇੱਦਾਂ ਦਾ ਨਹੀਂ। ਹਾਂਜੀ ਹਾਂਜੀ ਹਾਂਜੀ। ਇਹ ਚਾਰੇ ਪਾਸੇ ਉਹ ਆ ਨਾ ਫੁੱਲਾਂ ਜੀ।
ਅੱਛਾ।
ਹਾਂ ਹਾਂ, ਪੂਰੇ ਮੈਂ ਪੂਰਾ ਭਰਿਆ ਪਿਆ।
ਅੱਛਾ, ਜਿਹੜਾ ਬੱਚਾ ਜਮੀ ਗੂੰਗਾ ਉਹ ਵੀ ਬੋਲਣ ਲੱਗ ਜਾਂਦਾ?
ਹਾਂਜੀ ਹਾਂਜੀ, ਉਹ ਵੀ ਬੋਲਣ ਲੱਗ ਜਾਂਦਾ ਬਸ ਇਹ।
ਅੱਛਾ, ਤੇ ਤੋਤਲੇ ਵੀ ਠੀਕ ਹੋ ਜਾਂਦੇ ਆ?
ਹਾਂਜੀ, ਤੋਤਲੇ ਵੀ ਠੀਕ ਹੋ ਜਾਂਦੇ।
ਅੱਛਾ, ਤੇ ਹੋਰ ਵੀ ਕੋਈ ਸੁੱਖ ਪੂਰੀ ਹੁੰਦੀ ਹੈ ਕਹਿੰਦੇ?
ਠੀਕ
ਸੁੱਖ ਜਿਹੜੀ ਮੰਨ ਲਾਂਗੇ ਆਪਾਂ, ਸਾਰੀ ਪੂਰੀ ਹੁੰਦੀ ਹੈ ਜੀ। ਮੈਨੂੰ ਤਾਂ ਇਹ ਪੰਦਰਾਂ ਸਾਲ ਹੋ ਗਏ ਇੱਥੇ ਆਉਂਦੇ ਨੂੰ ਡੇਰੇ 'ਚ।
ਅੱਛਾ, ਸਾਰੇ।
ਠੀਕ ਹੈ ਜੀ।
ਅੱਛਾ।
ਹਾਂਜੀ ਹਾਂਜੀ।
ਅੱਛਾ, ਠੀਕ ਹੈ, ਸ਼ੁਕਰ।
ਰੈਗੂਲਰ ਹੀ ਆਉਂਦਾ ਰੋਜ਼।
ਅੱਛਾ, ਰੋਜ਼ ਹੀ ਆਉਂਦੇ?
ਅੱਛਾ, ਆਪਣਾ ਤਾਂ ਨਹੀਂ ਕੋਈ ਮਤਲਬ ਬੱਚਾ ਇਹੋ ਜਿਹਾ ਸੀਗਾ ਜਿਹੜਾ?
ਨਹੀਂ ਨਹੀਂ ਨਹੀਂ, ਆਪਣਾ ਨਹੀਂ ਕੋਈ ਹੈਗਾ।
ਅੱਛਾ, ਵੈਸੇ ਸੇਵਾ ਕਰਨਾ।
ਉਹ ਦੂਰੋਂ ਦੂਰੋਂ ਲੋਕ ਆਉਂਦੇ ਨੇ ਜੀ ਬਾਹਰ ਤੇ ਐਤਵਾਰ ਨੂੰ?
ਹਾਂਜੀ, ਸੇਵਾ। ਹਾਂ, ਦੂਰੋਂ ਦੂਰੋਂ ਆਉਂਦੇ ਆ। ਹਾਂਜੀ ਹਾਂਜੀ, ਬਾਹਰ ਤੇ ਐਤਵਾਰ।
ਠੀਕ।
ਠੀਕ ਹੈ, ਸ਼ੁਕਰ।